ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਪਿੰਡ ਭਲਾਈ ਤੇ ਜ਼ਿਲ੍ਹਾ ਬਠਿੰਡਾ,
ਭਲਾਈ।
ਭਲਾਈਆਣਾ।
ਹੈ ਪਾਣੀ ਤੀਹ ਕੁ ਫੁੱਟ ਦੀ ਆ ਬਾਈ ਉਰੇ।
ਬੱਤੀ ਫੁੱਟ।
ਬਸ ਠੀਕ ਆ।
ਸੁਖਪਾਲ, ਮੈਂ ਰੋਕ ਕੇ ਕਰਦਾ ਦੋ ਕੁ ਮਿੰਟ ਹੀ। ਹੋ ਗਈ ਗੱਲ ਪਾਲੀ ਨਾਲ ਘਰੇ।
ਮਤਲਬ ਇਹ ਕੋਈ ਵੀ ਆ ਬਈ,
ਉਧਰ ਭਾਗ ਜਾ, ਵੀਡੀਓ ਬਣਾ ਲਾ। ਚੱਲ ਮੈਂ ਕਰਕੇ।
ਵੀਡੀਓ ਬਣੀ ਜਾਂਦੀ ਆ।
ਚੱਲ ਬਾਈ।
ਦੱਸੋ ਜੀ ਕੁਛ ਬੋਰ ਬਾਰੇ।
ਹਾਂਜੀ, ਪਿੰਡ ਪਹੁੰਚੇ ਭਲਾਈਆਣਾ ਜੀ, ਜ਼ਿਲ੍ਹਾ ਬਠਿੰਡਾ, ਤੇ ਬਾਈਆਂ ਦੇ ਬੋਰ 'ਚ ਪਾਣੀ ਰਲਦਾ ਸੀ। ਅੱਠ ਸੌ ਫੁੱਟ ਵਾਲਾ ਬੋਰ ਆ ਜੀ। ਆਪਾਂ ਇਹਨੂੰ ਕੈਮਰੇ ਨਾਲ ਬੋਰ ਚੈੱਕ ਕਰਦੇ ਆ। ਬਾਈਆਂ ਨੇ ਪਾਈਪ ਪਵਾਈ ਤੀ, ਇਹਦੇ ਵਿੱਚ ਪਲਾਸਟਿਕ ਦੇ ਪੈਚ ਲਵਾਇਆ ਸੀਗਾ, ਉਹਦੇ ਕਾਰਨ ਵੀ ਪਾਣੀ ਹਟਿਆ ਨਹੀਂ ਹੈਗਾ। ਤੇ ਆਪਾਂ ਹੁਣ ਚੈੱਕ ਕਰਦੇ ਹਾਂ ਵੀ ਕਿੱਥੇ ਕਿੰਨਾ ਵੀ ਸਹੀ ਲੱਗਿਆ ਜਾਂ ਗਲਤ ਲੱਗਿਆ, ਕੀ ਫਾਲਟ ਹੈ ਇਹਦੇ ਵਿੱਚ ਬੋਰ 'ਚ। ਤੇ ਇਸ ਲਈ ਅੱਜ ਪਹੁੰਚੇ ਅਸੀਂ ਸੰਗਰੂਰ ਤੋਂ ਜੀ।
ਠੀਕ ਹੈ ਜੀ।
ਹਾਂ, ਬਾਕੀ ਚੈੱਕ ਕਰਦੇ ਹਾਂ।
ਖੜੀ ਆ, ਖੜਾ ਲਈ ਬਾਈ।
ਮੋਟਰ ਸੀਗੀ ਬਾਈ ਜੀ ਪਹਿਲਾਂ ਇੱਕ ਸੌ ਪੱਚੀ ਸੀ।
ਫਾਈਬਰ ਦਾ ਬੋਰ ਆ ਬਾਈ। ਆ ਮਿਸਤਰੀ ਮੋਟੂ ਸਿੰਘ।
ਤੇ ਇੱਕ ਇੱਕ ਸੌ ਪੱਚੀ ਫੁੱਟ ਤੇ ਘਸਿਆ ਜਿਹਾ ਵਾਹਵਾ ਆਇਆ ਸੀਗਾ।
ਇੱਕ ਸੌ ਪੱਚੀ ਤੇ।
ਹੂੰ ਇੱਕ ਸੌ ਪੰਦਰਾਂ ਫੁੱਟ ਤੇ ਤੇੜ ਆਈ ਸੀ ਉਹਦੇ ਚ।
ਹਾਂ, ਸੌ ਤੇ ਪਾਇਆ ਪਿਆ ਵੀ।
ਹਾਂਜੀ, ਮਿਰਲ ਵਾਲੀ ਜਾਂਦਾ ਤਾਂ।
ਜਿਹੜਾ ਪੈਂਚ ਲਾਇਆ ਤੀ, ਇਹ ਆਪਣਾ ਸੌ ਫੁੱਟ ਤੇ ਖੜਾ ਜੀ। ਆਪਾਂ ਪੈਪ ਖੜਾ ਗਿਆ, ਦੇਖ ਸਕਦੇ।
ਹਾਂਜੀ, ਇਹ ਸੌ ਫੁੱਟ ਤੋਂ ਲੈ ਕੇ ਇੱਕ ਸੌ ਚਾਲੀ ਫੁੱਟ ਤੱਕ ਹੋਊਗਾ।
ਹਾਂ, ਚੱਲ ਜਾਣ ਦੇ ਬਾਈ,
ਦੋ ਪਾਈਪਾਂ ਪਾਈਆਂ ਸੀ ਨਾ, ਮੈਂ ਤਾਂ ਉਹਦੇ ਨੇ ਮੈਂ ਕਿਹਾ ਚੱਲ
ਹੌਲੀ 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 ਚੱਲ, ਹੌਲੀ ਚੱਲ।
ਆ ਹੁਣ ਕਿੰਨੀ ਮਿੱਥ ਪਈ ਹੈ ਵਿੱਚ।
ਜ਼ਿਆਦੇ ਆ,
ਹੂੰ ਜਿਵੇਂ ਬਾਈ ਕੋਈ ਤੈਨੂੰ ਦੱਸ ਕੇ ਤਾਂ ਸਮਾਂ ਹੀ ਹੁੰਦਾ ਕੋਈ, ਜੇ ਤੁਹਾਡੇ ਬਾਰੇ ਪਹਿਲਾਂ ਹੀ ਪਤਾ ਲੱਗ ਜਾਂਦਾ ਮੈਨੂੰ ਕੀ ਲੋੜ ਸੀ।
ਪਰ ਪਾਣੀ ਨਹੀਂ ਰਲਦਾ ਹੈਗਾ ਔਰ ਪਾਣੀ ਡਿੱਗ ਨਹੀਂ ਰਿਹਾ ਕੋਈ ਉਰੇ।
ਐ ਨਹੀਂ ਰਲਦਾ ਬਾਈ, ਜਦੋਂ ਮੋਟਰ ਚੱਲਦੀ ਉਹ ਸੂਤਾ ਮਾਰਦੀ ਉੱਥੋਂ।
ਸਮਝ ਗਏ ਜੀ।
ਹੂੰ ਕਿਉਂਕਿ ਟੁੱਟਿਆ ਨਹੀਂ ਸੀ ਨਾ ਬਾਈ, ਮਾਮੂਲੀ ਜਿਵੇਂ ਮਾਮੂਲੀ ਜੀ ਤੇੜਾਂ ਨੂੰ ਕਹਿ ਲੈਣਾ ਸੋਰੀ ਨੂੰ ਸੋਰੀ, ਤੇ ਪਾਣੀ ਉੱਥੇ ਜ਼ਹਿਰ ਵਰਗਾ ਮੋਟਰ ਉੱਥੇ ਹੀ ਮੋਟਰ ਚੱਲਦੀ ਆ, ਉਹ ਕੋਲੋਂ ਹੀ ਸੂਤਾ ਮਾਰੀ ਜਾਂਦੀ ਆ, ਉਹਨਾਂ ਪਾਣੀ ਵਿੱਚ ਰਲ ਕੇ ਸਾਰੇ ਦੀ ਜੜ ਕੱਢੀ ਜਾਂਦਾ।
ਠੀਕ ਹੈ।
ਮੇਰੇ ਕੋਲ ਪੁਰਾਣੀ ਵੀਡੀਓ ਪਈ ਹੈ ਨਾ, ਉਹ ਮੈਂ ਤੁਹਾਨੂੰ ਭੇਜ ਦੂੰਗਾ, ਘਰੇ ਪਿਆ ਫੋਨ।
ਉੱਪਰ ਕਰੀ ਮਾੜਾ ਜਿਹਾ।
ਕਿੰਨਾ ਹੋ ਗਿਆ ਉਰੇ? ਥੱਲੇ ਕਰ, ਥੱਲੇ ਕਰ ਹੋਰ।
ਇੱਥੇ ਤੇ
ਰੋਕ ਇੱਕ ਮਿੰਟ।
ਇਹ ਤਾਂ ਇਹ ਤਾਂ ਨੂੰ ਖਿੱਚਣੀ ਵਿੱਚ ਸ਼ਾਇਦ ਆਪਣੇ ਕੋਲ ਕੋਈ ਉਹ ਜਿਹਾ ਜੁਗਾੜ ਹੁੰਦਾ ਤਾਂ ਨੂੰ ਵੀ ਆ ਜਾਂਦੀ, ਕਿਉਂਕਿ ਰੈਰੀ ਬਹੁਤ ਆ ਨਾ ਪੈਪ। ਥੱਲੇ ਤੋੜਨਾ ਤਾਂ ਥੱਲੇ ਤੋੜ ਦਿਆਂਗੇ ਜਿਵੇਂ ਤੁਹਾਨੂੰ। ਯਾਰ ਸਤਨਾਮ ਬਾਈ ਦੀ ਵੀਡੀਓ ਬਹੁਤ ਲੋਕਾਂ ਕੋਲੇ ਪਹੁੰਚੀ ਬਾਈ,
ਉਹ ਤਾਂ ਅੱਠ ਲੱਖ ਬੰਦੇ ਨੇ ਦੇਖੀ ਮੈਂ ਨਹੀਂ।
ਕਿਉਂਕਿ ਉਹ ਬੰਦੇ ਦੇ ਨਾ ਮੈਂ ਵੀ ਉਹਦਾ ਪੇਜ ਵੇਖਿਆ ਜੀ, ਉਹਦੀ ਆਈਡੀ, ਬੰਦੇ ਦੇ ਬਹੁਤ ਵੀਡੀਓ ਦੀਆਂ ਬਹੁਤ ਵੇਖੇ ਆ।
ਸੈੱਲ ਵੀ ਤਕੜੇ ਨੇ ਉਹਦੇ ਬੰਦੇ ਦੀ।
ਹਾਂ, ਸੈੱਲ ਵੀ ਤਕੜੇ ਆ ਨਾ।
ਥੱਲੇ ਕਰ ਮਾੜਾ ਜਿਹਾ ਹੋਰ, ਬਸ ਠੀਕ ਹੈ। ਕਿੰਨਾ ਹੋ ਗਿਆ ਉਰੇ? ਦੋ ਫੁੱਟ ਦਾ ਗੈਪ ਹੈ।
ਹੈ ਜੀ। ਹਾਂ, ਉਹ ਜਿਹੜਾ ਫਿਰੋਜ਼ਪੁਰ ਜੀਰੇ ਵਾਲਾ ਬਾਈ, ਹੂੰ, ਉਹਦੇ ਕਰਕੇ ਬਾਈ ਬਹੁਤ ਅਹਿਮੀਅਤ ਹੈਗੀ। ਉਹ ਬੰਦੇ ਦਾ ਤੁਹਾਨੂੰ ਧੰਨਵਾਦ ਕਰਨਾ ਬਣਦਾ।
ਉਹਦੇ ਲਈ ਜਾ ਕੇ ਆਏ ਅਸੀਂ
ਹਾਂ,
ਸਾਡਾ
ਆ ਹੁਣ ਬਾਅਦ ਚ ਜਾ ਕੇ ਆਏ
ਉਹ ਬੰਦੇ ਦਾ ਲਾਜ਼ਮੀ ਸਪੈਸ਼ਲ thanks ਕਰਿਆ ਕਰੋ, ਕਿਉਂਕਿ ਬਾਈ ਉਹ ਬੰਦੇ ਦੀ ਵੇਖੇ ਤੋਂ ਹੀ ਪਤਾ ਲੱਗਦਾ।
ਨਾ ਸੀ, ਮੈਂ ਕਹਿੰਦਾ ਜਾ ਕੇ ਆਈ ਉਹਦੇ ਲਵੇ।
ਮੈਂ ਕੀ ਜਾਣਦਾ ਸੀ ਤੁਸੀਂ ਉੱਥੇ ਹੈਗੇ ਜਾਂ ਉਹ ਬੰਦੇ ਤੋਂ ਹੀ ਪਤਾ ਲੱਗਿਆ। ਫਿਰ ਉਹਦੇ ਨਾਲ ਗੱਲ ਕੀਤੀ, ਉਹ ਬੰਦਾ ਸਮਝਾਉਂਦਾ, ਤੁਹਾਡੇ ਬਾਰੇ ਤਾਰੀਫ ਬਹੁਤ ਕੀਤੀ ਉਹਨੇ। ਆਂਦਾ ਬਾਈ ਬੇਫਿਕਰ ਹੋ ਜਾ, ਬੰਦੇ ਬਹੁਤ ਜੈਨੂਅਨਾਂ ਦਾ ਇਮਾਨਦਾਰ ਬੰਦੇ ਆਂਦਾ, ਉਹ ਗੱਲ ਨਹੀਂ, ਤੇਰੀ ਤਸੱਲੀ ਕਰਾਉਣਗੇ ਆਂਦਾ ਕੰਮ ਦੀ। ਇਹ ਚੀਜ਼ਾਂ ਹੁੰਦੀਆਂ ਬਾਈ ਬੰਦੇ ਦੀ ਚ। ਪੈਸੇ ਤਾਂ ਕਮਾਈ ਜਾਣੇ ਜ਼ਿੰਦਗੀ ਭਰ ਬੰਦੇ ਨੇ, ਇੱਜ਼ਤ ਵੱਡੀ ਚੀਜ਼ ਆ। ਵੀ ਇੱਕ ਓਪਰਾ ਬੰਦਾ ਜਿਹੜਾ ਤੁਹਾਡੇ ਤੋਂ ਕੰਮ ਕਰਾ ਚੁੱਕਿਆ, ਉਹ ਤੁਹਾਡੀ ਤਸੱਲੀ ਦੇ ਰਿਹਾ। ਹੂੰ।
ਕਿੰਨਾ ਹੋ ਗਿਆ ਦੇਖੋ ਜੀ।
ਇੱਕ ਆਹ ਬਾਈ ਦੇ ਫਾਲਟ ਪਿਆ ਪਿਆ ਵਿਚਾਰੇ ਦੇ, ਤਾਂ ਹੀ ਇਹਨੂੰ ਸੱਦਿਆ ਲਗਾ ਆ। ਇਹਨੇ ਪੈਂਚਰ ਲਵਾਇਆ ਸੀ ਇੱਥੇ ਦੇ ਮੇਰੇ ਨੂੰ ਉਹ ਖੜਾ ਨਹੀਂ।
ਚਲੋ ਜੀ, ਕਿੰਨਾ ਹੋ ਗਿਆ? ਇੱਕ ਸੌ ਬਾਈ। ਹੌਲੀ ਚੱਲੀ ਹੁਣ, ਚੱਲ ਚਲੋ ਅਸਲ।
ਨਹੀਂ ਬਾਈ, ਉਹਨੂੰ ਲਾਉਣਾ ਵੀ ਨਹੀਂ ਆਇਆ ਪੈਂਚਰ। ਵਿਚਾਲੇ ਪੈਂਚਰ 'ਚ ਵੀ ਬਹੁਤ ਵੱਡਾ ਗੈਪ ਆ ਨਾ, ਮੋਟਰ ਸੂਤਾ ਦਾ ਕੀਲ ਮਾਰਦੀ ਆ। ਇਹ ਚੀਜ਼ ਨੂੰ ਤਾਂ ਭੁੱਲ ਜਾਓ ਤੁਸੀਂ ਆਪਦੇ ਬੰਨਿਓ ਹੁਣ ਵੀਰ ਬਣ ਕੇ ਮੈਂ ਤੁਹਾਨੂੰ ਆਪਦਾ ਦੱਸਤਾ।
ਗੱਡੀ ਲੋਡ
ਆ ਬਾਈ ਹੋਰੀ ਜਾਂਦੇ ਆਂਦੇ।
ਐ ਜਾ ਐ ਸਾਡੇ ਕਹਿੰਦੇ ਦਿਸ਼ਾ ਹੋ ਗਈ, ਮੈਂ ਗੱਡੀ ਲਾਈਟਾਂ ਬੰਦ ਕਰ ਖੜਾ।
ਸਾਨੂੰ ਇੱਥੇ ਦੇਖਦਾ ਦਿਸਿਆ ਅੱਜ।
ਨਹੀਂ ਨਹੀਂ ਜੀ, ਉਹ ਬਹੁਤ
ਬੰਬ ਦੀ ਬਾਈ, ਬੰਬ ਦੀ ਗੱਲ ਲੱਗੇ ਦੀ ਰਾਤ। ਟ੍ਰਾਇਲ ਲੈ ਰਹੇ ਦੀ ਬੰਬਾਂ ਦਾ ਵੀ ਕੰਮ ਕਰਦੇ ਨੇ ਕਿ ਨਾ ਕਿਤੇ ਮਿਸ ਨਿਕਲ ਜਾਣ ਉੱਥੇ ਜਾ ਕੇ।
ਬਾਈਕ ਨੂੰ ਦੇਖ ਗਏ ਸੀ ਅੱਜ ਉਹਦਾ ਟੱਕਰਾਂ ਨੂੰ ਮੰਦਰ ਮਾਤਾ ਦਾ।
ਹੂੰ। ਨਹੀਂ, ਇਹਨਾਂ ਕੋਲ ਸਿਸਟਮ ਬਹੁਤ ਤਕੜਾ ਬਾਈ, ਮਿਜ਼ਾਈਲ ਨੂੰ ਪਹਿਲਾਂ ਹੀ ਉਹ ਹੈਂਗ ਕਰ ਲੈਂਦਾ।
ਐਂ ਕਰ।
ਇਹਨਾਂ ਨੂੰ ਇਜ਼ਰਾਈਲ ਨੇ ਬਹੁਤ ਅਸਲਾ ਦਿੱਤਾ ਨਾ, ਇਜ਼ਰਾਈਲ ਇਸ ਟਾਈਮ ਅਸਲੇ 'ਚ ਸਭ ਤੋਂ ਅੱਗੇ ਆ। ਇੱਕ ਰਸ਼ੀਆ ਉਹ ਸਭ ਤੋਂ ਅੱਗੇ, ਉਹ ਵੀ ਇਹਨਾਂ ਨੂੰ ਅਸਲਾ ਦੇ ਰਿਹਾ। ਅਮਰੀਕਾ ਉਹ ਸਭ ਤੋਂ ਅੱਗੇ, ਉਹ ਅਸਲਾ ਦੇ ਰਿਹਾ। ਫਰਾਂਸ ਨੇ ਜਹਾਜ਼ ਦੇ ਤੇ। ਜਿਹੜੇ ਮੇਨ ਮੁਲਕ ਆ ਜਿਹੜੇ ਇਸ ਚੀਜ਼ 'ਚ, ਚਾਈਨਾ ਦੇ ਮਾਲ ਦਾ ਆਪਾਂ ਨੂੰ ਪਤਾ ਹੀ ਆ। ਪਾਕਿਸਤਾਨ ਨੂੰ ਚੀਨ ਨੇ ਦਿੱਤਾ, ਪਹਿਲਾਂ ਵਾਲਾ ਅਮਰੀਕਾ ਦਾ, ਹੁਣ ਚੀਨ ਦੇਈ ਜਾਂਦਾ ਉਹਨਾਂ ਨੂੰ। ਚਾਈਨਾ ਦੇ ਮਾਲ ਦਾ ਤੈਨੂੰ ਪਤਾ ਹੀ ਆ।
ਇਹ ਮੈਨੂੰ ਲੱਗਦਾ ਮੋਦੀ ਨੂੰ ਖਤਮ ਕਰਨ ਦਾ ਤਰੀਕਾ ਹੋਵੇ ਕੋਈ।
ਨਹੀਂ ਨਹੀਂ, ਮੋਦੀ ਨੂੰ ਤਾਂ ਮਰਾਉਣਾ ਹੋਵੇ ਜਦੋਂ ਮਰਜ਼ੀ ਬੰਬ ਬੁੰਬ ਬੰਨ ਕੇ ਜਾਂ ਕਿਵੇਂ ਮਰਵਾ ਦੇਣਾ। ਜੰਗ 'ਚ ਤਾਂ ਮੋਦੀ ਮਰਦਾ ਹੀ ਨਹੀਂ।
ਅੰਕ ਦਾ ਕੀ ਪਤਾ ਕਿੱਥੇ ਵੜ ਕੇ ਬੈਠੂਗਾ।
ਵੇਖਿਓ ਭਰਾਵਾ, ਕਿਤੇ ਮੋਦੀ ਦੇ ਵਿਰੁੱਧ ਬਿਆਨ ਨਾ ਸਿੱਧੇ ਕਰੀ ਜਾਣ ਲੋਕ ਕਿਤੇ ਉਹ ਗੱਲ, ਉਹ ਤਾਂ ਅੱਠ ਲੱਖ ਬੰਦੇ ਨੇ ਵੇਖੀ ਆ, ਨੌ ਲੱਖ ਵੇਖੀ ਆ।
ਸਾਰੇ
ਪੈਂਚਰ ਲਾਉਂਦੇ ਆ ਕਿ ਮੋਦੀ ਨੂੰ ਗਾਲਾਂ ਕੱਢਣ ਆ।
ਆ ਆ ਉਗਰਵਾਦੀ ਇਹੀ ਨੇ।
ਹੋਰ ਕੀ ਕਰਕੇ ਆਪਣੇ ਗੱਡੀ ਉਹ ਜੀ ਆਪਣੇ ਕੋਲੇ ਗੱਡੀ ਉਹ ਜੀ ਆ। ਅਗਲਾ ਕੋਈ ਸਿਸਟਮ ਤਕੜੇ ਆ ਇਹਨਾਂ ਕੋਲੇ, ਤਾਲਾ ਤੂਲਾ ਯਾਰ ਵਾਹਵਾ ਪਿੱਛੇ ਧਰਤੀ 'ਚ ਕੁਛ ਕਰੀ ਜਾਂਦੇ ਆ।
ਬੰਬ ਦੱਬਦੇ ਨੇ ਧਰਤੀ 'ਚ। ਫੋਨ ਆ ਰਿਹਾ ਬਾਈ।
ਸਤਨਾਮ ਹੈ।
ਸੱਤ ਸੌ ਫੁੱਟ ਵਾਲਾ, ਅੱਠ ਸੌ। ਬਾਈ ਵਾਰੀ ਵਰਗਿਆ ਦੀ ਕੈਮਰੇ ਤੋਂ।
ਤਿੰਨ ਸੌ ਦਸ।
ਚਲੋ।
ਉਹ ਮਿਕਸ ਕਰਕੇ ਤਾਂ ਪਾਣੀ ਲਾ ਕੇ ਜੇ ਕੋਈ ਮਾੜਾ ਮੋਟਾ ਖਾਸਾ ਅਸਰ ਵਾਹਣ ਨੂੰ ਦਿਖਾਉਂਦਾ ਹੈ ਪਾਣੀ ਮਾੜਾ।
ਹਾਂਜੀ, ਬਹੁਤ ਜ਼ਿਆਦਾ, ਕਿਉਂਕਿ ਇੱਕ ਸੌ ਸੌ ਫੁੱਟ ਤੋਂ ਥੱਲੇ ਨਾ ਬਾਈ ਜ਼ਹਿਰ ਹੀ ਆ ਕੋਰਾ।
ਠੀਕ ਹੈ ਜੀ,
ਸੌ ਫੁੱਟ ਤੱਕ ਪਾਣੀ ਕੁਛ ਹੱਦ ਤੱਕ ਸਹੀ ਹੈ।
ਠੀਕ ਹੈ ਜੀ।
ਪਾਣੀ ਥੱਲੇ ਬੋਰਾਂ ਦਾ ਸਾਡੇ ਗਰਮ ਆ। ਜਦੋਂ ਵੀ ਇੱਥੋਂ ਸੂਤਾ ਮਾਰਨ ਲੱਗ ਪਈ ਮੋਟਰ, ਹੁਣ ਮੋਟਰ ਨੇ ਉੱਥੇ ਹੀ ਚੱਲਣਾ, ਇੱਕ ਸੌ ਪੰਦਰਾਂ ਫੁੱਟ ਤੇ ਮੋਟਰ ਚੱਲੂਗੀ ਜਾਂ ਪੱਚੀ ਤੇ ਚੱਲੂਗੀ। ਉੱਥੋਂ ਕੋਲੋਂ ਸੂਤਾ ਮਾਰਦੀ ਹੈ ਜਦੋਂ ਪਾਣੀ ਵੀ ਉਹ ਠੰਡਾ ਹੋਣ ਲੱਗ ਪਿਆ।
ਸੁੱਕਦਾ ਹੀ ਨਹੀਂ ਉਹ ਪਾਣੀ, ਜਿੰਨੇ ਮਰਜ਼ੀ ਠੱਲੀ ਰੱਖ, ਚਿਪ ਚਿਪ ਹੀ ਬਣੀ ਜਾਂਦੀ।
ਹਾਂ, ਉਹਨਾਂ ਕੁ ਪਾਣੀ ਖਰਾਬ ਕਰੀ ਜਾਂਦਾ ਸਾਰੇ ਤੋਂ। ਜਮਾਂ ਜ਼ਹਿਰ ਆ ਬਾਈ ਕੋਰਾ, ਪੀ ਨਹੀਂ ਸਕਦੇ ਆਪਾਂ ਚੀਜ਼ ਤੇ ਨਹੀਂ ਹੁੰਦੇ। ਪਹਿਲਾਂ ਪਾਣੀ ਜਿਵੇਂ ਮਰਜ਼ੀ ਪੀ ਜਾਂਦੇ ਸਾਂਗੇ, ਕੋਈ ਪ੍ਰੋਬਲਮ ਹੀ ਨਹੀਂ ਸੀ, ਇੱਕ ਨੰਬਰ ਪਾਣੀ। ਜਿਹੜਾ ਛੇ ਸੌ ਫੁੱਟ ਵਾਲੇ ਸਾਡੇ ਪੰਜ ਸੌ ਤੋਂ ਪੰਜ ਸੌ ਛੇ ਸੌ ਵਾਲੇ, ਉਹ ਸਵਾ ਕੁ ਨੰਬਰ ਆਉਂਦਾ। ਜਿਹੜਾ ਸੱਤ ਸੱਤ ਸੌ ਤੋਂ ਥੱਲੇ ਚਲਾ ਗਿਆ, ਉਹ ਇੱਕ ਨੰਬਰ ਹੀ ਆ ਜਾਂਦਾ ਲਗਭਗ। ਬਾਕੀ ਜਿਪਸਮ ਵਾਧਾ ਵਾਹਣ ਪੋਲੇ ਰੱਖਦਾ। ਜਿਵੇਂ ਹੁਣ ਪਿਛਲੇ ਸਾਲ ਬਾਈ ਲੱਗਦਾ ਰਿਹਾ ਝੋਨੇ ਦਾ, ਜਿਹੜਾ ਉੱਪਰਲੇ ਝੰਡੇ ਪੱਤੇ ਤੱਕ ਐ ਹਰਾ ਖਜਾਰ ਰਹਿੰਦਾ ਸੀ, ਤੇ ਐਤਕੀ ਇਹ ਪਾਣੀ ਜਿਵੇਂ ਲੱਗਦਾ ਰਿਹਾ ਤੇ ਜਰੇ ਗਏ ਪੱਤੇ ਸਾਰੇ।
ਦਾਣਾ ਵੀ ਨਹੀਂ ਬਣਦੇ ਬਈ, ਕੁਆਲਿਟੀ ਨੇ ਹਾਂ ਫੁੱਕੇ ਹੀ ਖੜਾ ਦਿੰਦੇ।
ਦਾਣਾ ਵੀ ਨਹੀਂ, ਕੁਆਲਿਟੀ ਨਹੀਂ ਹੋਣੀ। ਝਾੜ ਹੀ ਦਸ ਮਣ ਪੰਦਰਾਂ ਮਣ ਤਾਂ ਝਾੜ ਹੀ ਡਿੱਗ ਪੈਣ ਵਾਲੀ। ਮੈਂ ਤਾਂ ਜੀ ਪਿੱਛੋਂ ਵਾਰੀਆਂ ਲੈ ਆਉਂਦਾ ਸੀ, ਮੇਰੇ ਕੋਲ ਮੋਘੇ ਦੀ ਵਾਰੀ, ਮੇਰਾ ਦੂਜਾ ਟੱਕ ਬਾਈ ਉਹ ਉੱਥੇ ਹੀ ਰਹਿ ਗਿਆ, ਇੱਥੋਂ ਚੌਦਾਂ ਕਿੱਲੇ ਦੂਰ ਵਾਰੀ ਇਕੱਠੀ ਆ, ਉਹ ਵਾਰੀ ਲੈ ਆਉਂਦੇ।
ਹਾਂ,
ਜਿਵੇਂ ਸਾਰਾ
ਵਿੱਚ ਲਾਉਣੇ।
ਨਾਲ ਦੀ ਨਾਲ ਪੱਟੀ ਕਰਨਾ ਪਲ ਜੇ ਪਈ ਮੈਨੂੰ ਬਾਕੀ ਤੁਹਾਨੂੰ ਪਤਾ ਲੱਗ ਗਿਆ ਥੱਲੇ ਸਾਲੇ ਕਿਹੜੀ ਨਹੀਂ ਨਹੀਂ, ਇਹ ਤਾਂ ਉਦੋਂ ਪਾਣੀ ਗਰਮ ਸੀ ਪਾਣੀ।
ਇਹਦਾ ਪੱਤਨ ਨਹੀਂ ਬਣਿਆ ਥੱਲੇ ਹਨਾ।
ਹਾਂ, ਪਾਣੀ ਉਦੋਂ ਗਰਮ ਹੁੰਦਾ ਸੀਗਾ। ਨਾਲੇ
ਇਹ ਫਿਰ ਉਹਦੀ ਬਈ ਰੂਟਰ ਵੱਢੇ ਗਏ ਜਦੋਂ ਮਿੱਟੀ ਕੱਢੀ ਗਈ ਹੈ ਹਨਾ।
ਰੂਟਰ ਤਿੰਨ ਵਾਰੀ ਲਵਾ ਲਏ ਸੀ ਮੋਟਰ ਦੀ, ਸਾਰਾ ਕੰਮ ਤਿੰਨ ਵਾਰੀ ਕਰਾ ਕੇ ਪਾਇਆ।
ਠੀਕ ਆ।
ਮਿੱਟੀ ਪਹਿਲਾਂ ਉਹੀ ਕੱਢੀ ਗਈ, ਮੁੜ ਕੇ ਫਿਰ ਹੌਲੀ ਹੌਲੀ ਫਿਰ ਫੇਰ ਫਾਲਟ ਪਿਆ ਸਾਲ ਬਾਅਦ। ਸਾਲ ਭਰ ਦਾ ਪਾਣੀ ਜਮਾਂ ਸਹੀ ਹੁੰਦਾ ਰਿਹਾ, ਪੀਣ 'ਚ ਵੀ ਵਧੀਆ ਸਵਾਦ ਹੁੰਦਾ ਸੀ, ਟੇਸਟੀ।
ਬਹੁਤ ਮਿੱਟੀ ਕੱਢਦੀ ਉਦੋਂ ਵੱਢ ਲੈਂਦੀ ਹੈ ਨਾ।
ਹਾਂ, ਤੇ ਵਾਹਣ ਵੀ ਤੇਰੇ ਸਾਹਮਣੇ ਚੱਲ ਪਿਆ ਸੀ, ਪੂਰਾ ਵਾਹਣ ਖੁੱਲ ਗਿਆ ਸੀ।
ਹਾਂ।
ਸ਼ਾਬਾਸ਼ ਹੈ ਤੇਰੇ। ਖੇਤ ਹੀ ਆ, ਖੇਤ ਆ।
ਭਾਈ ਵਾਲੇ ਦੇ
ਆਪਣੇ ਗੁਰੂ ਘਰ ਚ ਵੀ ਇਹੀ ਲੱਗਿਆ ਸੀ ਹਨਾ, ਕਮੇਟੀ ਦੇ ਗੁਰਦੁਆਰੇ।
ਹਾਂ, ਤੇਰੇ ਕਿੰਨਾ ਕੁ ਫਾਲਟ ਆ? ਕਰਤਾ ਸੀ ਉਹਨੇ ਬਾਈ ਉਹਨਾਂ ਨੇ।
ਅਸੀਂ ਕਿਰਾ ਪਾਈਪਾਂ ਪਾ ਦਿੱਤੀਆਂ ਬਈ ਉਹਦੇ
ਹੂੰ
ਹੁਣ ਪਾ ਦੂੰ ਨਹੀਂ, ਉਹ ਤੋਂ ਪਹਿਲਾਂ ਨਹੀਂ ਪਾਈਆਂ ਪੰਨੇ ਪਾ ਕੇ।
ਚ ਪੰਜ ਚਾਰ। ਹਾਂ, ਇਹ ਹੁਣ ਦੂਜੀ ਲੋਰਿੰਗ ਪਾਤੀ ਉਹਦੇ ਚ ਪਰਸੋਂ ਚੌਥੇ, ਹੁਣ ਪਾਣੀ ਦਾ ਤਾਂ ਫਰਕ ਪੈ ਗਿਆ।
ਅੱਛਾ, ਮੈਂ ਤੈਨੂੰ ਆਖਿਆ ਮੈਂ ਬਾਈ ਆਪਣੇ ਆਉਣਾ, ਮੈਂ ਕਿਹਾ ਤੂੰ ਵਿਖਾ ਦੀ ਉਹਨੂੰ।
ਅਸੀਂ ਬਈ ਸਾਡਾ ਇੱਕ ਸੌ ਵੀਹ ਤੇ ਮੋਟਰ ਨੇ ਫੜਿਆ ਸੀਗਾ, ਪੈਂਚਰ ਲਵਾਇਆ ਸੀ ਜਿਹੜੇ ਬੰਦੇ ਨੇ ਬੋਰ ਲਾਇਆ, ਜਿਵੇਂ ਬਾਈ ਦੇ ਲਾਇਆ, ਤੇ ਉਹ ਪਾਣੀ ਦਾ ਫਰਕ ਨਹੀਂ ਪਿਆ।
ਠੀਕ ਹੈ। ਹੂੰ
ਉਵੇਂ ਹੀ ਆਪਾਂ ਨੂੰ ਜਦੋਂ ਪਾਣੀ ਲਾਉਣੇ ਆ, ਆਪਾਂ ਨੂੰ ਪੈਲੀ ਦਾ ਪਤਾ ਹੀ ਲੱਗ ਜਾਂਦਾ, ਆਪਾਂ ਨੂੰ ਸੁੱਕਦਾ ਨਹੀਂ ਗਾ।
ਹੂੰ
ਤੇ ਉਹ ਕਣਕ 'ਚ ਤਾਂ ਅਸੀਂ ਕੱਸੀ ਕੁੱਸੀ ਦੇ ਪਾਣੀ ਲਾਏ ਗਏ, ਕਣਕ ਤਾਂ ਬਹੁਤ ਵਧੀਆ ਹੋ ਗਈ।
ਰਲਾ ਕੇ ਲਾਉਂਦੇ ਰਹੇ।
ਹਾਂ, ਹੁਣ ਚਾਰ ਪੰਜ ਦਿਨ ਹੋ ਗਏ। ਉਹ ਬੋਰ ਸੀਗਾ ਨੌ ਇੰਚੀ ਬਈ, ਉਹਦੇ 'ਚ ਸੱਤ ਇੰਚੀ ਪਾਈਪ ਢਾਈ ਸੌ ਫੁੱਟ ਤਾਰਤੀ, ਉਹਦਾ ਤਲਕ ਤੋੜਤਾ ਬੋਰ ਦਾ।
ਹੂੰ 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 ਥੱਲੇ ਧਰਤਾ ਜਮਾ,
ਹਾਂ, ਢਾਈ ਸੌ ਫੁੱਟ ਤੇ
ਥੱਲੇ ਧਰਤਾ ਜਮਾ।
ਢਾਈ ਸੌ ਫੁੱਟ ਤਾਰਤੀ ਬਾਈ ਬੋਰ।
ਲੋਰਿੰਗ ਪਾਤੀ ਇਹਦੇ ਨੌ ਇੰਚੀ, ਸੱਤ ਇੰਚੀ ਪਾਈਪ ਪਾਤੀ ਪੂਰੀ ਮੋਟੀ।
ਅੱਛਾ ਪੈ ਸਮਝ ਗਿਆ।
ਉਹ ਪਾਈ ਆ ਵੀ ਇੱਕ ਤਾਂ ਪੈਂਚਰ ਲਾਉਂਦੇ ਹੁੰਦੇ ਆ ਵੀ ਉਹ ਅੱਗੇ ਮੋਟਰ ਕੋਲੋਂ ਹੀ ਪਾਣੀ ਚੱਕੀ ਜਾਂਦੀ, ਖਿੱਚੀ ਜਾਂਦੀ ਸੀ ਨਾ।
ਹੂੰ ਹੂੰ
ਵੱਧ ਤੋਂ ਵੱਧ ਆਪਾਂ ਦੋ ਪਾਈਪਾਂ ਬਦਲ ਸਕਦੇ ਨੇ, ਲੋਡ ਲੈਂਦੀ ਹੈ ਮੋਟਰ। ਇੱਕ ਸੌ ਵੀਹ ਤੇ ਸੀ, ਅਸੀਂ ਤੇਰਾਂ ਪਾਈਪਾਂ ਪਾ ਤੀਆਂ ਸੀ ਇੱਕ ਸੌ ਪੈਂਤੀ ਤੇ।
ਰੋਕੀ ਕਿੰਨਾ ਹੋ ਗਿਆ? ਕਿੰਨਾ?
ਸੱਤ ਸੌ ਤੀਹ। ਰੁਕੋ ਰੁਕੋ ਰੁਕੋ।
ਚੱਲ ਜਾਣ ਦੇ ਤਾਂ ਜਾ ਕੇ ਛੱਡ ਮੜਾ ਜਾ, ਜਾਣ ਦੇ ਜਾਣ ਦੇ
ਹੂੰ
ਜਾਣ ਦੇ।
ਸੱਤ ਸੌ ਤੀਹ ਫੁੱਟ ਪੱਕਾ ਹਨਾ।
ਸੱਤ ਸੌ ਤੀਹ ਫੁੱਟ ਪੱਕਾ ਹੈਗਾ। ਸਾਡੇ ਚ ਪਾਇਆ ਕਿੰਨਾ ਹੋ ਗਿਆ?
ਆ ਸਾਲਾ ਹੀ ਮਿੱਟੀ ਦਾ
ਹੂੰ ਬਰਮੇ ਨਾਲ ਲੱਗਿਆ ਦੀ ਬੋਰ ਇਹ।
ਹਾਂਜੀ,
ਵੀ ਵੀ ਪਾਉਣਾ।
ਹੂੰ ਇਹੀ ਧਰਤੀ ਠੰਡੀ ਥੋੜੀ ਆ।
ਹਾਂ।
ਬਸ ਬਾਈ।
ਰੋਕ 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 ਰੋਕ, ਉੱਪਰ ਕਰ ਮੜਾ ਜਾ।
ਉੱਤੀ ਪੈ।
ਆਜਾ ਥੱਲਾ ਵਿਖਾਵਾਂ। ਫੇਰ ਆਖੇਂਗਾ ਬਾਈ ਨੇ ਮੈਨੂੰ ਤਾਂ ਉੱਥੇ ਚੱਲੀ ਆਖਿਆ ਵਿਖਾਇਆ ਹੀ ਕੁਛ ਨਹੀਂ।
ਵੀਡੀਓ ਭੇਜ ਦਾਂਗੇ ਬਾਈ ਨੂੰ।
ਐਂ ਤਾਂ ਕੋਈ
ਜਮਾਂ ਥੱਲੇ ਆ ਇਹ।
ਕੱਲ ਜਿੱਥੇ ਧਰਤੀ ਆ ਪੱਥਰ ਆ ਗਿਆ
ਕਿੰਨਾ ਆ ਗਿਆ ਮੋਟੂ?
ਆ ਕੀ ਕੋਈ ਫਿਰਦਾ ਭੱਜਿਆ।
ਸੱਤ ਸੌ ਸੱਤਰ।
ਤੋਂ ਆਪਣੀਆਂ ਕੋਈ
ਕਿੰਨਾ ਹੋ ਗਿਆ ਬਾਈ? ਕਿੰਨਾ ਲੱਗਿਆ ਸੀ ਟੋਟਲ ਬੋਰ ਜੀ ਇਹ?
ਇਹਨਾਂ ਨਹੀਂ ਖਿਆਲ ਬਾਈ, ਜਦੋਂ ਪਾਪਾ ਸੀਗਾ ਉਹਨੂੰ ਤਾਂ ਕਰਨ ਦਾ ਪਤਾ ਸੀ।
ਉਹ ਵੀ ਬੰਦੇ।
ਪਹਿਲਾਂ ਵੀ ਇੰਨੇ ਸੀਗਾ ਬੋਰ ਜਿੰਨਾ ਇਹ ਹੁਣ ਸੱਤ ਸੌ ਸੱਤਰ।
ਹਾਂਜੀ ਹਾਂਜੀ, ਸੇਮ ਆਈ ਆ।
ਲੋ ਜੀ, ਬੋਰ ਚੈੱਕ ਹੋ ਚੁੱਕਿਆ।
ਕੀਰਾ ਬੇਟੇ, ਕੀਰਾ ਬੇਟੇ,
ਸੱਤ ਸੌ ਸੱਤਰ ਫੁੱਟ ਵਿਹਲਾ ਬਾਈ ਬੋਰ। ਆ ਬੰਦੇ ਨੇ ਚੈੱਕ ਕਰਿਆ ਬਾਈ, ਹੀਰਾ ਬੈਠ ਕਹਿੰਦਾ। ਹਾਂ, ਆਪਾਂ ਕੈਮਰਾ ਬਾਹਰੇ ਕੱਢਦੇ ਆਂ,
ਬਸ ਰੱਖ ਦੇ ਮੋਬਾਈਲ, ਬਹੁਤ ਹੋ ਗਿਆ, ਵੀਡੀਓ ਬਹੁਤ ਹੋ ਗਿਆ।
ਸਮਾਪਤੀ ਕਰਦੇ ਹਾਂ।
ਸਹੀ ਗੱਲ ਬਾਈ, ਬਹੁਤ ਠੀਕ ਆ ਬਾਈ।
ਨਹੀਂ ਨਹੀਂ, ਆ ਬਾਈ ਸੀਗਾ ਬਸ।
ਤੇ ਇਹ ਆਪਣਾ ਸੱਲ ਕਿੰਨਾ ਵਿਹਲਾ ਸੀ ਬਾਈ, ਪਤਾ ਹੋਵੇ ਜਿਹੜਾ ਕੈਮਰੇ ਨਾਲ ਬੋਰ ਚੈੱਕ ਕਰੇ ਦੀ ਆਪਣਾ ਇਹ?
ਸੀਪੇ ਜਾਈ
ਇਹ ਭਲਾਈਆਣੇ ਜਿਹੜਾ ਬੋਰ ਚੈੱਕ ਕਰੇ ਦੀ ਸੱਤ ਸੌ ਵਾਲਾ ਜੀ, ਪੱਠੇ ਵਾਲਿਆਂ ਦਾ ਜੀ।
ਪੱਠੇ ਵਾਲਾ
ਹਾਂ, ਕਿੰਨਾ ਵਿਹਲਾ ਤੀ ਇਹ ਸੱਲ ਜੀ ਆਪਣਾ ਇਹ? ਨਾ ਬੋਰ ਤਾਂ ਵਿਹਲਾ ਤੀ, ਸੱਲ ਵੀ ਉਹ ਕਰਨ ਸਾਰਾ ਬੋਰ ਟੋਟਲ ਕਿੰਨਾ ਬਣਿਆ ਤੇ ਤੁਹਾਨੂੰ ਪਤਾ ਮਾੜਾ ਮੋਟਾ ਯਾਦ ਹੋਵੇ ਜੀ।
ਸਮਾਨ ਕਿੰਨਾ
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਕੀ ਬਸ ਫਾਲਟੀ ਉੱਥੇ ਆ ਗਿਆ ਬਾਈ ਹੋਣਾ ਤਾਂ ਭਰਾ ਦੀ ਅਗਲਿਆਂ ਦਾ ਕੱਲ ਨੂੰ ਸਮਾਨ ਪਾਉਣਾ ਤਸੱਲੀ ਤਾਂ ਕਰਨੀ ਹੁੰਦੀ ਹੈ ਨਾ।
ਲੋ ਜੀ, ਖਿੱਚਣ ਲੱਗ ਗਏ ਮੁੰਡੇ ਕੈਮਰਾ
ਆ ਬਾਈ ਗੱਲ ਕਰੀ।
ਹਾਂ ਸੇਵਕ।
ਤੇ ਅਸੀਂ ਐਂ ਤਾਰ ਇਕੱਠੀ ਕਰਦੇ ਹਾਂ।
ਨਹੀਂ ਨਹੀਂ, ਪੈਪ ਪਾਈ ਹੈ ਵਿੱਚ ਇਹਨਾਂ ਨੇ।
ਮੈਂ ਯਾਰ ਮੈਂ ਹੀ ਕੰਮ ਕਰਦੀ ਮੈਂ ਹੀ।
ਅੱਛਾ ਹਾਂ, ਇਹੋ ਜਿਹਾ ਕੁਛ ਹੀ ਹੋਊਗਾ।
ਸਤਿ ਸ੍ਰੀ ਅਕਾਲ ਜੀ। ਪਿੰਡ ਆਏ ਤੀ ਅਸੀਂ ਜੀ ਆਪਣਾ ਉਰੇ ਆਪਣਾ ਭਲਾਈਆਣਾ ਜੀ, ਜ਼ਿਲ੍ਹਾ ਬਠਿੰਡਾ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਤੀ, ਉਰੇ ਬੋਰ ਦੇ ਵਿੱਚ ਪਾਣੀ ਰਲਦਾ ਤੀ, ਅੱਠ ਸੌ ਫੁੱਟ ਵਾਲਾ ਬੋਰ ਸੀਗਾ ਤੇ ਸੌ ਫੁੱਟ ਤੇ ਉਰੇ ਮੰਨ ਲਓ ਆਪਣਾ ਜਿਹੜਾ ਸੌ ਫੁੱਟ ਤੇ ਪੈਪ ਆਇਆ ਹੋਇਆ ਸੀ ਇੱਕ, ਬੱਤੀ ਫੁੱਟ ਤੇ ਪਾਣੀ ਆ ਉਰੇ ਜੀ ਆਪਣਾ। ਤੇ ਦੋ ਪੱਚ ਲਾਏ ਤੀ, ਵਿਚਾਲੇ ਗੈਪ ਇਹਨਾਂ ਦੇ ਪੈਪਾਂ ਦੇ, ਤੇ ਬਾਕੀ ਇਹ ਬੋਰ ਟੁੱਟਿਆ ਹੋਇਆ ਹੈਗਾ ਜੀ। ਤੇ ਉਹ ਤੋਂ ਬਾਅਦ ਬੋਰ ਚੈੱਕ ਕਰ ਲਿਆ ਆਪਣਾ ਇਹ ਸਾਰਾ, ਤੇ ਮੰਨ ਲਓ ਸਾਢੇ ਸੱਤ ਸੌ ਫੁੱਟ ਇਹਦੇ ਵਿੱਚ ਪੱਕਾ ਪੈਪ ਪਿਆ, ਫਾਈਬਰ ਦਾ ਪਿਆ ਹੋਇਆ ਹੈਗਾ, ਤੇ ਇਹ ਤੋਂ ਵੀਹ ਫੁੱਟ ਸੱਲ ਦੇ ਵਿੱਚ ਪੈਪ ਹੈਗਾ, ਤੇ ਸੱਤ ਸੌ ਸੱਤਰ ਫੁੱਟ ਤੱਕ ਬੋਰ ਹੈ ਇਹ ਆਪਣਾ ਜਿਹੜਾ ਸੱਲ ਸਮੇਤ ਆ, ਇਹਦਾ ਸੱਲ ਭਰਿਆ ਹੋਇਆ ਹੈਗਾ। ਇਹ ਆਪਾਂ ਠੀਕ ਕਰਨਾ, ਬਾਈਆਂ ਨਾਲ ਗੱਲ ਹੋ ਗਈ, ਆਪਾਂ ਦੋ ਚਾਰ ਦਿਨਾਂ ਜਾਂ ਪੰਜ ਦਿਨਾਂ ਤੱਕ ਉਰੇ ਪਹੁੰਚਣਾ ਦੁਬਾਰਾ ਤੇ ਇਹ ਬੋਰ ਦੀ ਰਿਪੇਅਰ ਕਰਨੀ ਜੀ ਆਪਾਂ ਨੇ। ਇੱਕ ਪਾਣੀ ਰਲ ਨੂੰ ਹਟਾਉਣਾ ਤੇ ਇੱਕ ਆਪਾਂ ਨੇ ਸੱਲ ਖੋਲ੍ਹਣਾ ਜੀ। ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਧੰਨਵਾਦ ਜੀ।
ਹੋ ਜੂ ਹੱਲ ਨਾ ਕਰੇ ਹੋ ਜੂ ਹੱਲ।
ਹੈਂ? ਹਾਂ ਜੀ, ਹਾਂ, ਕਰ ਦਾਂਗੇ।
ਤਾਂ ਤੋਂ ਪੱਟਾ ਕੇ ਥੱਲੇ?
ਉੱਥੋਂ ਹੀ ਆਈ ਹੈ ਤਾਂ।
ਅੱਛਾ।
ਕਰ ਦਾਂਗੇ।